ਜ਼ਿਲ੍ਹਾ ਪਠਾਨਕੋਟ ਸਰਹੱਦੀ ਏਰੀਆ ਹੋਣ ਦੇ ਚਲਦੇ ਹਰ ਮੌਕੇ ਅਲਰਟ ਤੇ ਰਹਿੰਦਾ ਹੈ। ਇਸ ਦੇ ਚਲਦੇ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਚੌਕਸੀ ਵਰਤੀ ਜਾਂਦੀ ਹੈ, ਲੇਕਿਨ ਫਿਰ ਵੀ ਕੋਈ ਨਾ ਕੋਈ ਘਟਨਾ ਇੱਥੇ ਵਾਪਰਦੀ ਹੀ ਰਹਿੰਦੀ ਹੈ ਤੇ ਕਈ ਵਾਰ ਸ਼ੱਕੀ ਵੇਖੇ ਜਾਣ ਦੇ ਚਲਦੇ ਬੀਤੇ ਸਮੇਂ ਦੇ ਵਿੱਚ ਪੁਲਿਸ ਵੱਲੋਂ ਚੌਕਸੀ ਹੋਰ ਵੀ ਜ਼ਿਆਦਾ ਵਧਾਈ ਗਈ ਹੈ। ਲੇਕਿਨ ਤਾਜ਼ਾ ਘਟਨਾ ਇੱਕ ਹੋਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਫੌਜੀ ਵੱਲੋਂ ਡਰੋਨ ਚਲਾਇਆ ਗਿਆ ਹੈ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ। ਦਰਅਸਲ ਡਰੋਨ ਕਿਸੇ ਹੋਰ ਵਿਅਕਤੀ ਦਾ ਸੀ ਤੇ ਫੌਜੀ ਵੱਲੋਂ ਉਸ ਡਰੋਨ ਨੂੰ ਚਲਾਇਆ ਗਿਆ ਸੀ ਤੇ ਇਸ ਬਾਰੇ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਮਤਲਬ ਇਸ ਤਰ੍ਹਾਂ ਸੀਗਾ ਕਿ ਕੱਲ੍ਹ ਕੋਈ ਇਤਲਾਹ ਮਿਲੀ ਸੀਗੀ ਜੀ ਕਿ ਮਾਨਸੁਰਾ ਪਿੰਡ ਦੇ ਮਾਨ ਸਿੰਘਪੁਰਾ ਪਿੰਡ ਦੇ ਵਿੱਚ ਕੋਈ ਵਿਅਕਤੀ ਸੋਹਣ ਲਾਲ ਨਾਂ ਦਾ, ਜਿਹਦੇ ਕੋਲ ਡਰੋਨ ਹੈਗਾ। ਉਹ ਜਦੋਂ ਗਹਿਨ ਨਾਲ ਚੈਕਿੰਗ ਕੀਤੀ ਗਈ, ਉੱਥੇ ਗਏ SHO ਸਾਹਿਬ ਲੈਣ ਦਾ, ਉਹ ਪਤਾ ਲੱਗਾ ਕਿ ਉਹ ਮੁੰਡਾ ਆਲਰੇਡੀ ਉਹਦੇ 'ਚ ਨਾ ਆਰਮੀ 'ਚ ਜੋਬ ਕਰਦਾ, ਮੇਬੀ ਉਹਨੇ ਆਪਣਾ ਖਰੀਦਾ। ਇਹਦੀ ਆਪਾਂ ਤਫਤੀਸ਼ ਕਰ ਰਹੇ ਹਾਂ, ਜਿਹੜੇ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਸਰ, ਕੋਈ ਸਰਚ ਸੁਰਚ ਵੀ ਕੀਤਾ ਜੀ?
ਹਾਂ, ਚੱਲ ਰਹੀ ਸੀਗੀ। ਬਾਕੀ ਜੋ ਵੀ ਆਪਣੇ ਸ਼ੁਰੂ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you very much.
Jagbani TV ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।